ਸੋ ਮਹਾਰਾਜ ਸ਼ੇਰ ਸਿੰਘ ਸ਼ਵਾਨ ਦੀ ਜੈ। ਸਰਬ ਸੰਗਤ ਜੀਓ, ਅੱਜ ਤੇਰਾਂ ਵਿਸਾਖ ਦਾ ਦਿਹਾੜਾ ਹੈ। ਸ਼ਬਦ ਸ਼ਹੀਦ ਮਨਜੀਤ ਸਿੰਘ ਜੀ ਦਾ ਜਨਮ ਦਿਹਾੜੇ ਦੀਆਂ ਕੋਟਨ ਕੋਟ ਹਜ਼ੂਰ ਸ਼ਹਿਨਸ਼ਾਹ ਜੀ ਅਤੇ ਸਾਰੀ ਹਰ ਸੰਗਤ ਨੂੰ ਵਧਾਈ ਹੋਵੇ। ਅੱਜ ਦਾ ਪ੍ਰੋਗਰਾਮ ਮਹਿਲ ਅਟਾਰੀ ਹਰਭਗਤਵਾ ਜੇਠਵਾਲ ਨਿਸ਼ਾਨ ਸਾਹਿਬ ਦੀ ਮਰਿਆਦਾ ਅਨੁਸਾਰ ਚੜਾਇਆ ਜਾਵੇਗਾ ਮਹਿਲ ਅਟਾਰੀ ਵਿਖੇ।
ਨਾ ਕੋਈ ਪਿਤਾ ਨਾ ਕੋਈ ਮਾਂ, ਬਾਲਕ ਗੋਦ ਨ ਕਿਸੇ ਉਠਾਇਆ।
ਨਾ ਕੋਈ ਪਿਤਾ ਨਾ ਕੋਈ
ਮਾਂ, ਬਾਲਕ ਗੋਦ ਨ ਕਿਸੇ ਉਠਾਇਆ। ਨਾ ਕੋਈ ਪਿਤਾ ਨਾ ਕੋਈ ਮਾਂ, ਬਾਲਕ ਗੋਦ ਨ ਕਿਸੇ ਉਠਾਇਆ। ਨਾ ਕੋਈ ਦੇਵੇ ਠੰਡੀ ਛਾਂ, ਸਿਰ ਹੱਥ ਨ ਕਿਸੇ ਟਿਕਾਇਆ। ਨਾ ਕੋਈ ਦੇਵੇ ਠੰਡੀ ਛਾਂ, ਸਿਰ ਹੱਥ ਨ ਕਿਸੇ ਟਿਕਾਇਆ।
ਦੇਵੇ ਠੰਡੀ ਛਾਂ, ਹੱਥ ਨ ਕਿਸੇ ਟਿਕਾਇਆ। ਨਾ ਕੋਈ ਦੇਵੇ ਠੰਡੀ ਛਾਂ, ਹੱਥ ਨ ਕਿਸੇ ਟਿਕਾਇਆ।
ਨਾ ਕੋਈ ਕਰੇ ਬੈਠ ਨਿਆਉ, ਇੱਕ ਇਕਲਾ ਆਪ ਅਖਵਾਇਆ। ਨਾ ਕੋਈ ਕਰੇ ਬੈਠ ਨਿਆਉ, ਇੱਕ ਇਕਲਾ ਆਪ ਅਖਵਾਇਆ।
ਨਾ ਕੋਈ ਕਰੇ ਬੈਠ ਨਿਆਉ, ਇੱਕ ਇਕਲਾ ਆਪ ਅਖਵਾਇਆ। ਨਾ ਕੋਈ ਕਰੇ
ਬੈਠ ਨਿਆਉ,
ਇੱਕ ਇਕਲਾ ਆਪ ਅਖਵਾਇਆ।
ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਜੋਤ ਧਾਰ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਜੋਤ ਧਾਰ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ। ਜੋਤੀ ਸਰੂਪ ਹਰ, ਆਪ ਆਪਣੀ ਜੋਤ ਧਾਰ।
ਨਿਰਗੁਣ ਨੂਰ ਕਰੇ ਰੁਸ਼ਨਾਇਆ, ਨਿਰਗੁਣ ਨੂਰ ਕਰੇ ਰੁਸ਼ਨਾਇਆ।
ਨਿਰਗੁਣ ਨੂਰ ਕਰੇ ਰੁਸ਼ਨਾਇਆ, ਨਿਰਗੁਣ ਨੂਰ ਕਰੇ ਰੁਸ਼ਨਾਇਆ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਚਾ ਪ੍ਰਭ ਸਦਾ ਸੰਗ ਸਾਥ, ਸਾਚਾ ਪ੍ਰਭ ਸਦਾ ਸੰਗ ਸਾਥ।
ਸਾਚਾ ਪ੍ਰਭ ਸਦਾ ਸੰਗ ਸਾਥ, ਸਾਚਾ ਪ੍ਰਭ ਸਦਾ ਸੰਗ ਸਾਥ। ਜੋਤ ਸਰੂਪੀ ਤ੍ਰਿਲੋਕੀ ਨਾਥ, ਜੋਤ ਸਰੂਪੀ ਤ੍ਰਿਲੋਕੀ ਨਾਥ। ਸੱਚੀ ਗਾਥ ਰਬ ਸੱਚੇ ਦੀ ਸਾਚੀ ਗਾਥ। ਸੋ ਸ਼ਾਂਤੀ। ਸ਼ੇਰ ਸਿੰਘ ਵਿਸ਼ਨ ਭਗਵਾਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਆਨ। ਕੇ ਸਿਰ ਦੇ ਕਰ ਹਾਥ ਗੁਰ ਸਿੱਖ ਕੇ ਸਿਰ ਦੇ ਕਰ ਹਾਥ।
ਸਤਿਗੁਰ ਬੁੱਧ ਵਿਵੇਕ,
ਸਤਿਗੁਰ ਕੀਨੀ ਬੁੱਧ ਵਿਵੇਕ, ਸਤਿਗੁਰ ਕੀਨੀ ਬੁੱਧ ਵਿਵੇਕ।
ਚਰਨ ਪ੍ਰੀਤੀ ਬਖਸ਼ੀ ਟੇਕ, ਚਰਨ ਪ੍ਰੀਤੀ ਬਖਸ਼ੀ ਟੇਕ।
ਚਰਨ ਪ੍ਰੀਤੀ ਬਖਸ਼ੀ ਟੇਕ, ਚਰਨ ਪ੍ਰੀਤੀ ਬਖਸ਼ੀ ਟੇਕ।
ਭੇਵ ਚੁਕਾਇਆ ਏਕਮ ਏਕ, ਭੇਵ ਚੁਕਾਇਆ ਏਕਮ ਏਕ।
ਭੇਵ ਚੁਕਾਇਆ ਏਕਮ ਏਕ, ਭੇਵ ਚੁਕਾਇਆ ਏਕਮ ਏਕ।
ਤ੍ਰੈ ਗੁਣ ਮਾਇਆ ਨਾ ਲੱਗੇ ਸੇਕ, ਤ੍ਰੈ ਗੁਣ ਮਾਇਆ ਨਾ ਲੱਗੇ ਸੇਕ।
ਤ੍ਰੈ ਗੁਣ ਮਾਇਆ ਨਾ ਲੱਗੇ ਸੇਕ, ਤ੍ਰੈ ਗੁਣ ਮਾਇਆ ਨਾ ਲੱਗੇ ਸੇਕ।
ਮਨ ਕਲਪਨਾ ਕੀਤੀ ਨੇਕ, ਮਨ ਕਲਪਨਾ ਕੀਤੀ ਨੇਕ।
ਮਨ ਕਲਪਨਾ ਕੀਤੀ ਨੇਕ, ਮਨ ਕਲਪਨਾ ਕੀਤੀ ਨੇਕ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਸੱਚ ਸੁਆਮੀ ਕਰੇ ਖੇਲ ਅਨੇਕ, ਸੱਚ ਸੁਆਮੀ ਕਰੇ ਖੇਲ ਅਨੇਕ।
ਸੱਚ ਸੁਆਮੀ ਕਰੇ ਖੇਲ ਅਨੇਕ, ਸੱਚ ਸੁਆਮੀ ਕਰੇ ਖੇਲ ਅਨੇਕ।
ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਮ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੱਚ ਨਿਸ਼ਾਨ ਕਾ ਹਿਰਦੇ ਅਰਦਾਸ।
ਬੇਨਤੀ ਇੱਕ ਸੁਣਾਈਆ, ਬੇਨਤੀ ਇੱਕ ਸੁਣਾਈਆ।
ਬੇਨਤੀ ਸੁਣਾਈਆ, ਬੇਨਤੀ ਸੁਣਾਈਆ।
ਤੇਰੇ ਭਗਤ ਸਦ ਵਸਣ ਤੇਰੇ ਪਾਸ, ਤੇਰੇ ਭਗਤ ਸਦ ਵਸਣ ਤੇਰੇ ਪਾਸ।
ਤੇਰੇ ਭਗਤ ਵਸ ਤੇਰੇ ਸਾਥ।
ਜੁਗ ਚੌਕੜੀ ਨਾ ਹੋਏ ਜੁਦਾਈਆ, ਜੁਗ ਚੌਕੜੀ ਨਾ ਹੋਏ ਜੁਦਾਈਆ।
ਜੁਗ ਚੌਕੜੀ ਨਾ ਹੋਏ ਜੁਦਾਈਆ, ਜੁਗ ਚੌਕੜੀ ਨਾ ਹੋਏ ਜੁਦਾਈਆ।
ਤੇਰੇ ਮਿਲਨ ਦੀ ਰੱਖਣੀ ਆਸ, ਤੇਰੇ ਮਿਲਨ ਦੀ ਰੱਖਣੀ ਆਸ।
ਤੇਰੇ ਮਿਲਨ ਦੀ ਰੱਖਣ ਆਸ, ਤੇਰੇ ਮਿਲਨ ਦੀ ਰੱਖਣ ਆਸ।
ਦੂਜੀ ਓਟ ਨਾ ਕੋਏ ਰਖਾਈਆ, ਓਟ ਨਾ ਕੋਏ ਰਖਾਈਆ।
ਦੂਜੀ ਓਟ ਨਾ ਕੋਈ ਰਖਾਈਆ, ਦੂਜੀ ਓਟ ਆ।
ਤੇਰੇ ਗੀਤ ਅੰਦਰ ਗਾਵਣ ਸਵਾਸ ਸਵਾਸ, ਤੇਰੇ ਗੀਤ ਅੰਦਰ ਗਾਵਣ ਸਵਾਸ ਸਵਾਸ।
ਤੇਰੇ ਗੀਤ ਅੰਦਰ ਗਾਵਣ ਸਵਾਸ
ਪਾਵਣ ਪਾਵਣੀ ਸੇਵ ਕਮਾਈਆ, ਪਾਵਣ ਪਾਵਣੀ ਸੇਵ ਕਮਾਈਆ।
ਪਵਨ ਪਵਣੀ ਸੇਵਕ ਮਾਈਆ, ਪਵਨ ਪਵਨੀ ਸੇਵਕ ਮਾਈਆ।
ਸਦਾ ਤੇਰੀ ਮੰਜ਼ਲ ਚੜਨ ਘਾਟ, ਸਦਾ ਤੇਰੀ ਮੰਜ਼ਲ ਚੜਨ ਘਾਟ।
ਸਦਾ ਤੇਰੀ ਮੰਜ਼ਲ ਚੜਨ ਘਾਟ, ਸਦਾ ਤੇਰੀ ਮੰਜ਼ਿਲ ਚੜਨ ਘਾਟ।
ਸਨਮੁਖ ਤੇਰਾ ਦਰਸ਼ਨ ਪਾਈਆ, ਸੁ ਤੇਰਾ ਦਰਸ਼ਨ ਪਾਈਆ।
ਸਨਮੁਖ ਤੇਰਾ ਦਰਸ਼ਨ ਪਾਈਆ,
ਸਨਮੁਖ ਤੇਰਾ ਦਰਸ਼ਨ ਪਾਈਆ।
ਜੋਤੀ ਜੋਤ ਸਰੂਪ ਹਾਰ, ਜੋਤੀ ਜੋਤ ਸਰੂਪ ਹਾਰ।
ਜੋਤੀ ਜੋਤ ਸਰੂਪ ਹਾਰ, ਜੋਤੀ ਜੋਤ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਹਰ ਸਾਚੇ ਵੇਖ ਵਖਾਈਆ, ਹਰ ਸਾਚੇ ਵੇਖ ਵਖਾਈਆ।
ਹਰ ਸਾਚੇ ਵੇਖ ਵਖਾਈਆ, ਹਰ ਸਾਚੇ ਵੇਖ ਵਖਾਈਆ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।
ਸ਼ੇਰ ਸਿੰਘ ਵਿਸ਼ਨੂੰ ਦੀ ਜੈ। ਸੋ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਚਲੋ ਭਾਜੀ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਸ਼ੇਰ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
पहले कहता था हमें पूरी बनाना आप तो फिर कल हो गए, आप चले जाएगा, आप
ਜੈ।
ਨਹੀਂ ਨਹੀਂ। ਜਿਸ ਲਖਣੀ ਕੜੀ ਸਾਨੂੰ ਫੇਰ ਸਾਰੀ ਮਨ ਕਰੋ, ਜਿਸ ਲਖਣੀ ਕੜੀ ਸਾਨੂੰ ਫੇਰ ਵੀ ਆਵੇ ਲੱਖ ਵਾਰੀ। ਇੱਕ ਕਿਆਰੀ ਬਾਥੂ ਦੀ, ਇੱਕ ਪਾਲਕ ਦੀ, ਰਸਲੀਲਾ ਵੇਖੀ ਮਾਲਕ ਦੀ, ਰਸਲੀਲਾ।
ਸੋ ਮਹਾਰਾਜ ਸ਼ੇਰ ਸਿੰਘ।
ਇਹ ਭੈਣੋ, ਇੱਕ ਇੱਕ ਮਿੰਟ।
ਇੱਕ ਮਿੰਟ ਜੀ, ਇੱਕ ਮਿੰਟ।
ਇੱਕ ਮਿੰਟ। ਤੇਰੀ ਮੱਲ ਅਟਾਰੀ,
ਅਟਾਰੀ, ਵਾਹ।
ਚਾਰ ਬੂਹੇ ਤੇ ਅੱਠ ਬਾਰੀ।
ਵਾਹ ਜੀ ਵਾਹ।
ਇਸ ਦਿਹਾੜੇ ਨੂੰ ਦੁਨੀਆ ਯਾਦ ਕਰੇਗੀ ਸਾਰੀ।
ਸਾਰੀ।
ਵਾਹ ਵਾਹ।
ਨਾਲੇ ਪੁੱਛਿਆ ਕਰਨਗੇ, ਉਹ ਕਿਹੜੀ ਸੀ ਮਾਂ ਸੁਲੱਖਣੀ ਜਿਹਨਾਂ ਆਪਣੇ ਬੱਚਿਆਂ ਦੀ ਜੋੜੀ ਉਹ ਪੁਰਖ ਕਾਲ ਤੋਂ ਵਾਰੀ। ਬੁੱਢਾ!
ਸੋ ਮਹਾਰਾਜ ਸ਼ੇਰ
<laughs>
ਹੁਣ ਨਿਕਲੀਏ ਬੜੇ।
ਤੇ ਘਰਾਂ ਨੂੰ ਜਾਵਾਂਗੇ, ਚਿੱਤ ਕਰੂ ਤੇ ਘਰਾਂ ਨੂੰ ਜਾਵਾਂਗੇ, ਚਿੱਤ ਕਰੂ ਤੇ ਘਰਾਂ ਨੂੰ।
ਬਾਬਾ ਚੌਲਾਂ ਦੀਆਂ ਪਿੰਨੀਆਂ ਨੇ ਚਿੱਟੀਆਂ, ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਨੇ ਚਿੱਟੀਆਂ, ਜੇਠੂ ਵਾਲੇ ਜਾ ਕੇ ਖਾਵਾਂਗੇ, ਜਿੱਥੇ ਰਲ ਮਿਲ ਭੰਗੜਾ ਪਾਵਾਂਗੇ, ਉੱਥੇ ਰਲ ਮਿਲ ਭੰਗੜਾ
ਪਾਵਾਂਗੇ, ਉੱਥੇ ਰਲ ਮਿਲ ਭੰਗੜਾ ਪਾਵਾਂਗੇ, ਉੱਥੇ ਰਲ ਮਿਲ ਭੰਗੜਾ ਪਾਵਾਂਗੇ, ਉੱਥੇ ਰਲ ਮਿਲ ਭੰਗੜਾ ਪਾਵਾਂਗੇ।
ਮੁਖੜੇ ਚੋਂ ਕਹਿ ਜੋ ਆਪਣੀ ਸੰਗਤ ਨੂੰ, ਕੁਝ ਮੁਖੜੇ ਚੋਂ ਕਹਿ ਜੋ ਆਪਣੀ ਸੰਗਤ ਨੂੰ, ਕੁਝ ਮੁਖੜੇ ਚੋਂ।
ਸਿੰਮਾ ਵਾ ਕੱਚੀ ਲੱਸੀ।
ਕਈਆਂ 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 ਤੇਰੇ ਨਾਮ
ਦੀਆਂ ਧੁੰਮਾਂ ਜਗਤ ਵਿੱਚ ਪਈਆਂ, ਤੇਰੇ ਨਾਮ ਦੀਆਂ ਧੁੰਮਾਂ ਜਗਤ ਵਿੱਚ ਪਈਆਂ, ਤੇਰੇ ਨਾਮ ਦੀਆਂ ਧੁੰਮਾਂ ਜਗਤ ਵਿੱਚ ਪਈਆਂ, ਤੇਰੇ ਨਾਮ ਦੀਆਂ ਧੁੰਮਾਂ ਜਗਤ।
ਤੇਰੇ ਨਾਮ ਦੀਆਂ ਪੂਰਨ
ਪਰਮੇਸ਼ਰਾ ਸਦਾ ਚੜੀਆਂ ਰਹਿਣ ਵਾਲੀਆਂ, ਤੇਰੇ ਨਾਮ ਦੀਆਂ ਪੂਰਨ ਪਰਮੇਸ਼ਰਾ ਸਦਾ ਚੜੀਆਂ ਰਹਿਣ ਵਾਲੀਆਂ,
ਤੇਰੇ ਨਾਮ ਦੀਆਂ ਪੂਰਨ।
ਮਾਂਜਾ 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 ਸੰਗਤੇ ਬਾਬੂ, ਬਾਬੂ ਸਾਰਿਆਂ ਦਾ ਸਾਂਝਾ।
ਚਾ ਮਾਲਕਾ ਸਾਨੂੰ ਤੇਰੇ ਦਰਸ਼ਨ ਦਾ ਚਾ
ਮਾਲਕਾ ਸਾਨੂੰ
ਤੇਰੇ ਦਰਸ਼ਨ ਦਾ। ਆਉਂਦੀ ਸੰਗਤੇ ਜਾਂਦੀ ਸੰਗਤੇ ਚੱਕ ਲਿਆ ਗਲਾਸ
ਕੱਚੀ ਲੱਸੀ ਦਾ ਨੀ ਜੇਠੂਵਾਲ ਵਿੱਚ, ਜੇਠੂਵਾਲ ਵਿੱਚ ਰੱਬ ਆਇਆ ਦੱਸੀ ਦਾ, ਜੇਠੂਵਾਲ ਵਿੱਚ, ਜੇਠੂਵਾਲ ਵਿੱਚ ਰੱਬ ਆਇਆ ਦੱਸੀ ਦਾ ਨੀ ਜੇਠੂ।
ਚਲ ਲਾਓ ਜੈਕਾਰੇ ਲਾਓ ਜੀ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਚਲੋ ਭੈਣੋ।
ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਾਰੀ ਹਰ ਸੰਗਤ ਤੇ ਸੱਚੇ ਪਾਤਸ਼ਾਹ ਜੀ ਨੂੰ ਸਾਹਿਬਜ਼ਾਦਾ ਮਨਜੀਤ ਸਿੰਘ ਦੇ ਜਨਮ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ।
ਸੱਚੇ ਪਾਤਸ਼ਾਹ ਜੀ ਨੇ ਇੱਥੇ ਮਹਿਲ ਅਟਾਰੀ ਦੇ ਵਿੱਚ ਵਿਹਾਰ ਕੀਤਾ ਸੀ। ਅਗਨੀ ਦੇ ਵਿੱਚ ਖੜ੍ਹ ਕੇ ਜਦੋਂ ਅੱਗ ਦੀਆਂ ਲਾਟਾਂ ਉੱਤੇ ਨੂੰ ਜਾ ਰਹੀਆਂ ਸਨ, ਉਸ ਵੇਲੇ ਹਜ਼ੂਰ ਸ਼ਹਿਨਸ਼ਾਹ ਜੀ ਨੇ ਵਿੱਚ ਖੜ੍ਹੇ ਹੋ ਕੇ ਹੀ ਜਿਹੜਾ ਵਿਹਾਰ ਉਹ ਭੁਗਤਾਇਆ ਸੀ। ਔਰ ਉਸ ਵੇਲੇ ਜਿਹੜਾ ਸੀ ਲਪਟਾਂ ਅੱਗ ਦੀਆਂ ਉੱਤੇ ਨੂੰ ਔਰ ਹਜ਼ੂਰ ਸ਼ਹਿਨਸ਼ਾਹ ਜੀ ਵਿੱਚ ਖੜ੍ਹੇ ਹੋ ਗਏ ਸਨ। ਇੱਕ ਵੀ ਸੇਕ ਜੋੜਾ ਉਹ ਨਹੀਂ ਸੀ ਲੱਗਿਆ, ਕਿਉਂਕਿ ਉਹ ਪਰਮੇਸ਼ਰ। ਸੰਗਤਾਂ ਢੋਲੇ ਗਾਉਂਦੀਆਂ, ਸੰਗਤਾਂ ਢੋਲੇ ਗਾਉਂਦੀਆਂ ਜਾਂਦੀਆਂ। ਇਹ ਬਹੁਤ ਸਤਿਕਾਰਯੋਗ ਹਨ ਸਾਰੀ ਹਰ ਸੰਗਤ। ਸਾਰੀ ਹਰ ਸੰਗਤ ਦਾ ਕੋਟਨ ਕੋਟ ਧੰਨਵਾਦ, ਪਰਮੇਸ਼ਰ ਦਾ ਧੰਨਵਾਦ। ਸੋ ਹਰ ਸੰਗਤ ਜੀਓ, ਗੁਰਮੁਖ ਤੇਰੇ ਭੰਡਾਰੇ ਦਾ ਅਤੂਟ, ਚਾਰ ਵਰਨ ਤੇਰੇ ਦਰ ਤੇ ਆਉਣਾ, ਦਾਣਾ ਪਾਣੀ ਵਿੱਚੋਂ ਮਾਤ ਗਿਆ ਨਿਖੁੱਟ, ਸਾਚੀ ਦਰਗਾਹ ਵਿੱਚ ਬਹਾਉਣਾ। ਮਾਣ ਮਿਲਿਆ ਹੈ ਸ਼ਬਦ ਸ਼ਹੀਦ ਸਾਹਿਬਜ਼ਾਦਾ ਮਨਜੀਤ ਸਿੰਘ ਜੀ ਮਨਜੀਤ ਸਿੰਘ ਜੀ ਨੂੰ ਮਾਣ ਕੀ ਮਿਲਿਆ ਹੈ? ਸੀਸ ਨਿਵਾਏ ਕੌਣ ਕਲਯੁਗ ਖਾਲੀ ਗੋਦ, ਜਿਸ ਮਾਂ ਜਿਨਾ ਘਰ ਨਾ ਹੋਵੇ ਬਾਲ। ਜਿਸ ਮਾਂ ਭੈਣ ਦਾ ਕੋਈ ਬੱਚਾ ਨਹੀਂ ਹੁੰਦਾ, ਉਹਨਾਂ ਮਿਲੇ ਤੇਰੀ ਛਾਂ, ਉਹਨਾਂ ਨੂੰ ਮਿਲੇ ਤੇਰੀ ਛਾਂ। ਸਾਚਾ ਦਾਨ ਦਿਆ ਗੁਰਪੂਰੇ। ਇਹ ਸੱਚਾ ਦਾਨ ਕਿਹਨੇ ਦਿੱਤਾ ਹੈ? ਗੁਰਪੂਰੇ ਨੇ ਹਾਜ਼ਰ ਹਜ਼ੂਰ ਹੋ ਕੇ। ਬਾਲ ਅਣਜਾਣੇ ਵੱਡ ਸੁਰਵੀਰ, ਪੂਰ ਕਰਾਏ ਧੀਰੇ ਧੀਰੇ, ਸਰ ਬਟਾਏ ਅੰਮ੍ਰਿਤ ਸਾਚੇ ਨੀਰੇ। ਸੋ ਹਰ ਸੰਗਤ ਜੀ, ਇਹ ਵਰ ਮਿਲਿਆ ਹੈ ਬਹੁਤ ਵੱਡਾ। ਜਿਸ ਮਾਂ ਭੈਣ ਦਾ ਕੋਈ ਬੱਚੇ ਦੀ ਬਖਸ਼ਿਸ਼ ਲੈਣੀ ਹੋਵੇ, ਉਹ ਹਰ ਭਗਤ ਜੇਠੂਵਾਲ ਦੀ ਕੁੱਲੀ ਤੇ ਬੇਨਤੀ ਕਰ ਸਕਦਾ ਹੈ। ਇਹ ਪਰਮੇਸ਼ਰ ਦੀ ਕਿਰਪਾ ਹੈ ਪਰ ਅਪਾਰ।
ਵਾਲਾ ਜਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ
ਕਲਗੀਆਂ ਵਾਲਾ ਜੱਗ ਭਾਵੇਂ ਸਾਰਾ
ਉਹਨਾਂ ਕਿੱਕਰਾਂ ਨੂੰ
ਲੱਗਣ ਪਤਾਸੇ, ਜਿੱਥੋਂ ਮੇਰਾ ਸਾਹਿਬ ਲੰਘਿਆ। ਉਹਨਾਂ ਕਿੱਕਰਾਂ ਨੂੰ ਲੱਗਣ ਪਏ, ਜਿੱਥੋਂ ਮੇਰਾ ਸਾਹਿਬ ਲੰਘਿਆ। ਆਜੋ ਰਲ ਕੇ ਹੂੰਝ ਲੋ ਮੋਤੀ, ਮੇਰਾ ਸਾਹਿਬ ਲੰਘਿਆ। ਆਜੋ ਰਲ ਕੇ ਹੂੰਝ ਲੋ
ਮੋਤੀ ਜਿੱਥੋਂ ਮੇਰਾ ਸਾਹਿਬ ਲੰਘਿਆ।
ਤਾਰਾ ਤਾਰਾ ਤਾਰਾ, ਬੱਲੇ ਬਾਪੂ ਖੁੰਡੀ ਵਾਲਿਆ, ਤੂੰ ਤੇ ਤਾਰ ਦਿੱਤਾ
ਜੱਗ ਸਾਰਾ, ਬੱਲੇ ਬਾਪੂ ਖੁੰਡੀ ਵਾਲਿਆ,
ਤੂੰ ਤੇ ਤਾਰ ਦਿੱਤਾ ਜੱਗ ਸਾਰਾ,
ਬੱਲੇ ਬਾਪੂ
ਖੁੰਡੀ ਵਾਲਿਆ,
ਤੂੰ ਤੇ ਤਾਰ ਦਿੱਤਾ ਜੱਗ ਸਾਰਾ, ਬੱਲੇ ਬਾਪੂ ਖੁੰਡੀ
ਵਾਲਿਆ, ਤੂੰ ਤੇ ਤਾਰ ਦਿੱਤਾ ਜੱਗ ਸਾਰਾ।
ਡੈਕੋਰੇਸ਼ਨ ਮਹਿਲ ਅਟਾਰੀ ਦੇ ਵਿੱਚ।
ਚੁੱਕ ਲਿਆ ਗਲਾਸ
ਕੱਚੀ ਲੱਸੀ ਜੇਠੂਵਾਲ ਵਿੱਚ
ਬਹੁਤ ਸੋਹਣੀ ਡੈਕੋਰੇਸ਼ਨ।
ਹੋਏ, ਜੇਠੂਵਾਲ ਵਿੱਚ ਰੱਬ ਆਇਆ
ਦੱਸੀਦਾ ਨੀ, ਜੇਠੂਵਾਲ ਵਿੱਚ, ਜੇਠੂਵਾਲ ਵਿੱਚ ਰੱਬ ਆਇਆ ਦੱਸੀਦਾ ਨੀ, ਜੇਠੂਵਾਲ ਵਿੱਚ।
ਤੇ ਗੁਰ ਦਾ।